ਕੰਤਾਈ ਲੱਗਦਾ ਕੋਈ ਅਜੇ ਪਿੰਡ ਹੋਣਾ ਆਪਣੇ ਪੰਜਾਬ 'ਚ ਜਿੱਥੇ ਕਿਸੇ ਨਾ ਕਿਸੇ ਸ਼ਹੀਦ ਦਾ ਗੇਟ ਨਾ ਬਣਿਆ ਹੋਵੇ ਚਾਹੇ ਉਹ ਕਾਰਗਿਲ ਦਾ ਸ਼ਹੀਦ ਹੋਵੇ ਚਾਹੇ ਉਹ ਕਿਸੇ ਹੋਰ ਜੰਗ ਦਾ ਸ਼ਹੀਦ ਹੋਵੇ ਚਾਹੇ ਗਦਰੀ ਬਾਬਿਆਂ ਦਾ ਹੋਵੇ ਚਾਹੇ ਜਿਹੜੀ ਮਰਜ਼ੀ ਆਜ਼ਾਦੀ ਵਾਲੀ ਜੰਗ ਦਾ ਹੋਵੇ ਸੋ ਇਹ ਸ਼ਹੀਦਾਂ ਦੀ ਧਰਤੀ ਹੈ ਗੁਰੂਆਂ ਦੀ ਧਰਤੀ ਹੈ ਪੀਰਾਂ ਫਕੀਰਾਂ ਦੀ ਧਰਤੀ ਹੈ ਘਟਕੜ ਕਲਾਂ ਤਾਂ ਜਿਹੜਾ ਉਹ ਇੱਕ ਰੋਲ ਮਾਡਲ ਹੈ ਜਦੋਂ ਵੀ ਕੋਈ ਬਾਹਰਲੇ ਸੂਬਿਆਂ 'ਚੋਂ ਜਬਾਰਲੇ ਮੁਲਕਾਂ ਚੋਂ ਮੈਨੂੰ ਕੋਈ ਮਿਲ ਨਾ ਆਉਂਦਾ ਤੇ ਉਹ ਕਹਿੰਦੇ ਅਮਰਸਰ ਜਾਣਾ ਚੰਡੀਗੜ੍ਹੋਂ ਬਾਈ ਰੋਡ ਤਾਂ ਮੈਂ ਉਹਨਾਂ ਨੂੰ ਇਹ ਜ਼ਰੂਰ ਕਹਿਣਾ ਉਹਨਾਂ ਦੇ ਜਿਹੜੇ ਸਾਰਥੀ ਹੁੰਦੇ ਨੇ ਡਰਾਈਵਰ ਹੁੰਦੇ ਨੇ ਕਿ ਜਾਂਦੇ ਜਾਂਦੇ ਖਟਕੜਕਲਾ ਜ਼ਰੂਰ ਰੁੱਕ ਕੇ ਜਾਣਾ ਸਕਦਾ ਜ਼ਰੂਰ ਕਰਕੇ ਜਾਣਾ ਕਿ ਲੋਕ ਬਹੁਤ ਸਾਰਾ ਹੁਣ ਤਾਂ ਮਿਊਜ਼ੀਅਮ ਵੀ ਬਹੁਤ ਵਧੀਆ ਬਣਿਆ ਹੋਇਆ ਤੇ ਕਿਉਂਕਿ ਸ਼ੀਦਿਆਜ਼ਮ ਭਗਤ ਸਿੰਘ ਹੋਰੀ ਇਹ ਕਹਿੰਦੇ ਹੁੰਦੇ ਸੀ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਡਾਕਟਰ ਬਲਬੀਰ ਜੀ ਨੇ ਕਿ ਉਹਨਾਂ ਨੂੰ ਕੋਈ ਚਿੰਤਾ ਨਹੀਂ ਹੈਗੀ ਕਿ ਆਜ਼ਾਦੀ ਆਊਗੀ ਜਾਂ ਨਾ ਪਰ ਚਿੰਤਾ ਇਸ ਗੱਲ ਦੀ ਸੀ ਕਿ ਆਜ਼ਾਦੀ ਤੋਂ ਬਾਅਦ ਦੇਸ਼ ਕਿਹੜੇ ਹੱਥਾਂ ਜਾਊਗਾ ਇਹ ਡਰ ਸੀ ਉਹਨਾਂ ਨੂੰ ਕਿ ਕਿਤੇ ਗੋਰਿਆਂ ਨੂੰ ਕੱਢ ਕੇ ਆਪਣੇ ਵਾਲੇ ਕਾਲੇ ਅੰਗਰੇਜ਼ ਨਾਲ ਲੈ ਆਈਏ ਉਹ ਡਰ ਕਾਫੀ ਹੱਦ ਤੱਕ ਸਹੀ ਵੀ ਸਾਤ ਹੋਇਆ ਆ 75 ਸਾਲ ਹੋ ਗਏ ਬੇਸ਼ਨੂ ਆਜਾਦ ਹੋਏ ਨੂੰ ਹਜੇ ਤੱਕ ਸੀਵਰੇ ਦੇ ਟੱਕਣ ਪੂਰੇ ਨਹੀਂ ਹੋਏ ਆਪਾਂ ਤੋਂ ਹੁਣ ਕਿਤੇ ਥੋੜਾ ਜਿਹਾ ਨੌਕਰੀਆਂ ਵਾਲੇ ਪਾਸੇ ਕਾਲਜਾਂ ਵਾਲੇ ਪਾਸੇ ਸਕੂਲਾਂ ਵਾਲੇ ਪਾਸੇ ਤੁਰਿਆ ਪਿਛਲੇ 3 ਸਾਲ ਤੋਂ ਨਹੀਂ ਤਾਂ ਗਲੀਆਂ ਨਾਲੀਆਂ ਨੂੰ ਵੀ ਵਿਕਾਸ ਕਈ ਗਏ ਮੈਂ ਤਾਂ ਕਹਨਾ ਉਦੋਂ ਫਾਕਤ ਸਿੰਗੁਰਾਂ ਦੀ ਆਤਮਾ ਨੂੰ ਬੜਾ ਦੁੱਖ ਹੁੰਦਾ ਹੋਊਗਾ ਜਦੋਂ ਵੱਡੇ ਵੱਡੇ ਅਫਸਰਾਂ ਦੇ ਜਾਂ ਵੱਡੇ ਵੱਡੇ ਨਿਆਂ ਮੂਰਤੀ ਜੱਜਾਂ ਦੇ ਕਰੇ ਵੈਸੇ ਉਹਨਾਂ ਦੇ ਘਰੋਂ ਜਦੋਂ ਰਿਸ਼ਵਤ ਦੇ ਪੈਸੇ ਮਿਲਦੇ ਆ ਇਸ ਕੰਮ ਵਾਸਤੇ ਜਿਆਦੀ ਪਹਿਲੇ ਕੀਤੀ ਸੀ ਕਿ ਤੁਸੀਂ ਆਪਣੇ ਲੋਕਾਂ ਨੂੰ ਲੁੱਟੀ ਜਾਓ ਆ ਬਾਕੀ ਹੋਇਆ ਪਰਸੋ ਚ ਉੱਥੇ ਦਾ ਖਬਰਾਂ ਚੱਲ ਰਹੀਆਂ ਨੇ ਘਰ ਨੂੰ ਅੱਗ ਲੱਗੀ ਇਹਦੇ ਚ ਅੱਜ ਨੂੰ 15 ਕਰੋੜ ਰੁਪਈਆ ਫੁੱਗ ਗਿਆ ਜੀ ਉਹ ਹੁਣ ਉਤਾਰਾਂ ਜੀਆਂ ਗਿਣੀ ਜਾਂਦੇ ਨੇ ਜਿਹੜੀ ਤਾਰ ਜੀ ਨਹੀਂ ਹੁੰਦੀ ਉਹ ਚ ਵੀ ਕਿੰਨੇ ਸੀ ਮਤਲਬ ਇਹ ਜਦੋਂ ਦੇਖਦੇ ਆ ਇਹ ਚੀਜ਼ਾਂ ਲੋਕਾਂ ਦਾ ਹੱਕ ਕਿੰਨੇ ਫੈਸਲੇ ਗਲਤ ਹੋ ਗਏ ਹੋਣਗੇ ਉਹਦੇ ਨਾਲ ਸੋ ਸੱਚੀ ਸ਼ਰਧਾਂਜਲੀ ਇਹ ਹੀ ਹੈ ਕਿ ਆਪਾਂ ਇਮਾਨਦਾਰੀ ਨਾਲ ਆਪਣਾ ਕੰਮ ਕਰੀਏ 52000 ਤੋਂ ਉੱਪਰ 52606 ਨੌਕਰੀਆਂ ਦਿੱਤੀਆਂ ਨੇ ਹੁਣ ਤੱਕ ਅਲੱਗ-ਅਲੱਗ ਡਿਪਾਰਟਮੈਂਟਾਂ 'ਚ ਤੁਹਾਡੇ ਚੋਂ ਵੀ ਕਿਸੇ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਪਿੰਡ ਦੇ ਕਿਸੇ ਮੁੰਡੇ ਕੁੜੀ ਨੂੰ ਨੌਕਰੀ ਮਿਲੀ ਹੋਣੀ 1 ਰੁਪਿਆ ਵੀ ਰਿਸ਼ਵਤ ਦਾ ਕਹਦੇ ਕੋਈ ਜਾਂ ਕਿਸੇ ਇੱਕ ਕੋਈ ਕਿਸੇ ਨੂੰ ਐਮ.ਐਲ.ਏ ਨੂੰ ਜਾਂ ਮੰਤਰੀ ਨੂੰ ਫੋਨ ਕਰਨਾ ਪੈ ਗਿਆ ਹੋਵੇ ਜਾਂ ਕੋਈ ਇਹ ਕਹਦੇ ਮੇਰੇ ਨੰਬਰ ਜਾਦੇ ਸੀ ਘੱਟ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਕੋਲੇ ਪੈਸੇ ਨਹੀਂ ਸੀ ਜਾਂ ਉਹਨੂੰ ਕੋਈ ਮੰਤਰੀ ਜਾਂ ਵੱਡਾ ਬੰਦਾ ਜਾਣਦਾ ਨਹੀਂ ਸੀ 55000 ਤੋਂ ਉੱਪਰ ਨੌਕਰੀਆਂ 881 ਮੁਹੱਲਾ ਕਲੀਨਿਕ ਖੋਲਤੇ 3 ਕਰੋੜ ਬੰਦਾ ਵੀ ਦੋ ਦੋ ਵਾਰੀ ਵੀ ਆ ਕੇ ਹੋਣਗੇ 3 ਕਰੋੜ ਬੰਦਾ ਉੱਥੇ ਆ ਕੇ ਜਿਹੜਾ ਉਹ ਇਲਾਜ ਕਰਾ ਚੁੱਕਿਆ ਉਹਦੇ ਨਾਲ ਪੰਜਾਬੀਆਂ ਦਾ ਹਜ਼ਾਰ ਕਰੋੜ ਤੋਂ ਵੱਧ ਰੁਪਈਆ ਜਿਹੜਾ ਦੂਜੇ ਹਸਤਾਨਾ ਜਾ ਕੇ ਦੇਣਾ ਪੈਂਦਾ ਸੀ ਉਹ ਬਚਿਆ ਜੀ 17 ਟੋਲ ਪਲਾਜੇ ਬੰਦ ਕਰਤੇ 62 ਲੱਖ ਰੁਪਈਆ ਹਰ ਰੋਜ਼ ਦਾ ਉਹ ਬਚਦਾ ਹੈ ਜੀ ਲੋਕਾਂ ਦਾ ਓਵਰ ਚੱਲੀ ਜਾਂਦੇ ਸੀ ਦੋ ਦੋ ਸਾਲ ਓਵਰ ਹੀ ਚੱਲ ਚੱਲੇ ਕਿਸੇ ਨੇ ਪੁੱਛਿਆ ਹੀ ਨਹੀਂ ਕਿਉਂਕਿ ਜਿਨ੍ਹਾਂ ਨੇ ਬੰਦ ਕਰਨੇ ਸੀ ਉਹਨਾਂ ਨਾਲ ਉਹਨਾਂ ਨੇ ਹਿੱਸਾ ਪਾ ਲਿਆ ਚੱਲੀ ਗਿਆ ਕੰਮ ਬਸ ਸੋ ਇਸ ਕਰਕੇ ਪੰਜਾਬ ਨੂੰ ਦੁਬਾਰੇ ਪੰਜਾਬ ਬਣਾਉਣ ਤੇ ਲੱਗੇ ਹੋਏ ਆ ਜਦੋਂ ਮੈਂ ਅਰਵਿੰਦ ਕੇਜਰੀਵਾਲ ਜੀ ਨਾਲ ਪਿੰਡ ਪਿੰਡ ਜਾ ਰਿਹਾ ਸੀ ਜਦੋਂ ਮੈਂ ਰਵਿੰਦ ਕੇਜਰੀਵਾਲ ਸਾਹਿਬ ਨਾਲ ਕਸਬਿਆਂ ਜਾ ਰਿਹਾ ਸੀ ਸ਼ਹਿਰਾਂ ਜਾ ਰਿਹਾ ਸੀ ਤਾਂ ਗਰੰਟੀਆਂ ਦੇ ਰਹੇ ਸੀ ਅਸੀਂ ਕਿ ਬਿਜਲੀ ਫ੍ਰੀ ਕਰ ਦਾਂਗੇ ਵਿਰੋਧੀ ਪਾਰਟੀਆਂ ਵਾਲੇ ਹੱਸਦੇ ਸੀ ਐ ਕਿ ਬਿਜਲੀ ਫ੍ਰੀ ਕਰ ਦੋਗੇ ਪੈਸੇ ਕਿੱਥੋਂ ਆਉਣਗੇ 16 ਮਾਰਚ ਨੂੰ ਇੱਥੇ ਸੌ ਚੱਕੀ ਸੀ 1 ਜੁਲਾਈ ਤੋਂ 300 ਜੂਨਟ ਪਰ ਮੰਥ ਜਾਨੀ ਕਿ 600 ਜੂਨਟ ਦਾ ਜਿਹੜਾ ਬਿੱਲ ਆਉਂਦਾ ਦੋ ਮਹੀਨਿਆਂ ਦਾ ਬਿੱਲ ਆਉਂਦਾ ਹੈ 1 ਜੁਲਾਈ ਤੋਂ 90% ਘਰਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਹੈ ਦੀ 1 ਜੁਲਾਈ 22 ਤੋਂ ਲੈ ਕੇ ਨਾਲੇ ਬਿਜਲੀ ਬੋਰਡ ਨੂੰ ਘਾਟਾ ਨਹੀਂ ਪੈਣ ਦਿੱਤਾ ਖੇਤਾਂ 'ਚ ਪੂਰੀ ਬਿਜਲੀ ਆਉਂਦੀ ਦਿਨੇ ਆਉਂਦੀ ਹੈ ਨਾਲੇ ਥਰਮਲ ਪਲਾਂਟ ਖਰੀਦ ਲਿਆ ਜੀ ਗੋਇੰਦਵਾਲ ਸਾਹਿਬ ਵਾਲਾ ਸਰਕਾਰੀ ਥਰਮਲ ਪਲਾਂਟ ਉਹ ਵੀ ਖਰੀਦ ਲਿਆ ਛਾਰਖੰਡ ਚ ਪਛਵਾੜਾ ਨਾਂ ਦਾ ਇੱਕ ਕਸਬਾ ਉੱਥੇ ਕੋਲਾ ਨਿਕਲਦਾ ਪੰਜਾਬ ਦੀ ਕੋਲੇ ਦੀ ਖਾਨ ਸੀ ਉਹ ਬੰਦ ਪਈ ਸੀ 2015 ਤੋਂ ਉਹ ਚਲਵਾਈ ਪਹਿਲਾਂ ਰੋਜ਼ ਹੀ ਖਬਰਾਂ ਆਈ ਜਾਂਦੇ ਰਹਿੰਦੇ ਸੀ ਪੰਜਾਬ ਚ ਛਾ ਸਕਦਾ ਹੈ ਮੇਰਾ ਰੋਪੜ ਵਾਲੇ ਥਰਮਲ ਪਲਾਂਟ ਸਿਰਫ ਦੋ ਦਿਨ ਦਾ ਕੋਲਾ ਪੰਜਾਬ छा ਸਕਦਾ ਨੇਰਾ ਲੈੜਾ ਮੁਹਬਤ ਵਾਲੇ ਥਰਮਲ ਪਲਾਂਟ ਤੇ ਇੱਕ ਦਿਨ ਦਾ ਕੋਲਾ ਮੈਨੂੰ ਦੱਸਦਿਆਂ ਖੁਸ਼ੀ ਹੋ ਰਹੀ ਹੈ ਇਸ ਵਾਰ ਸਾਡੇ ਸਰਕਾਰੀ ਥਰਮਲ ਪਲਾਂਟ ਨੇ ਚ 27 27 ਦਿਨ ਦਾ ਕੋਲਾ ਪਿਆ ਜੀ 27 27 ਦਿਨ ਦਾ ਇਹ ਨੀਤਾਂ ਸਾਫ਼ ਹੋਣ ਤਾਂ ਹੁੰਦਾ ਕੰਮ ਨੀਅਤਾਂ ਸਾਫ਼ ਹੋਣੀਆਂ ਚਾਹੀਦੀਆਂ ਸੋ ਅਸੀਂ ਤਾਂ ਭਗਤ ਸਿੰਘ ਉਹਾਂ ਦੇ ਪੈਰਾਂ ਦੀ ਧੂੜ ਵੀ ਨਹੀਂ ਹੈਗੇ ਪਰ ਹਾਂ कोशिश कर रहे हैं कि सोच लोगों तक लैके जाइए घर घर तक पहुंचाइए क्योंकि भगत सिंह जी ने लिखा सी के इस कदर वाकिफ हो गई है मेरी कलम मेरे किरदार से इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है ਸਵੈਨੇ ਦੇਸ਼ ਨੂੰ ਧਰਤੀ ਨੂੰ ਪਿਆਰ ਕਰਨ ਵਾਲੇ ਉਹ ਲੋਕ ਸੀਗੇ ਸੋਨਾਂ ਨੂੰ ਉਹ 23 ਸਾਲ ਦੀ ਰਹਿਣਗੇ ساری ਉਮਰ ਅੱਜ ਤੋਂ 500 ਸਾਲ ਬਾਅਦ ਆਪਾਂ ਨਹੀਂ ਹੋਵਾਂਗੇ ਆਪਣੀਆਂ ਕਈ ਪੀੜ੍hiyan ਵੀ ਨਹੀਂ ਹੋਣਗੀਆਂ ਪਰ ਮੇਲੇ ਉਹਨਾਂ ਦੇ ਇੱਥੇ ਲੱਗਣਗੇ ਤੇ ਉਹ 23 ਸਾਲ ਦੀ ਰਹਿਣਗੇ ਹਮੇਸ਼ਾ ਕਿਉਂਕਿ ਸ਼ਹੀਦ ਮਰਦੇ ਨਹੀਂ ਹੁੰਦੇ ਸ਼ਹੀਦ ਅਮਰ ਹੁੰਦੇ ਨੇ ਸੋ ਮੈਂ ਤੁਹਾਡਾ ਕੱਲ-ਕੱਲੇ ਕਦਮ ਚੱਲੇ ਦਾ ਧੰਨਵਾਦ ਕਰਦਾ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਵੱਡੇ-ਵੱਡੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਤੁਹਾਨੂੰ ਦੇਖਣ ਨੂੰ ਮਿਲਣਗੇ ਆ ਬਜਟ ਪੇਸ਼ ਕਰਾਂਗੇ ਪਰਸੋਂ ਚੋਥੇ ਨੂੰ ਕਦੇ ਦੇਖੋ 3 ਸਾਲ ਹੋ ਗਏ ਇਸ ਤੋਂ ਪਹਿਲਾਂ ਆਣੀਆਂ ਦੋ ਸਰਕਾਰਾਂ ਇਹੀ ਕਹਿੰਦੀਆਂ ਰਹੀਆਂ ਖਜ਼ਾਨਾ ਖਾਲੀ ਹੈ ਜੀ ਖਜ਼ਾਨਾ ਖਾਲੀ ਹੈ ਜੀ ਮੈਂ ਕਹ ਮੈਂ ਵੀ ਕਹਦਾ ਹੁੰਦਾ ਸੀ ਜੀ ਖਾਲੀ ਹੈ ਉਹਨੂੰ ਖਜ਼ਾਨਾ ਕਿਉਂ ਕਹਿੰਦੇ ਉਹਨੂੰ ਪੀਪਾ ਕਹੋ ਫਿਰ ਖਜ਼ਾਨਾ ਤਾਂ ਉਹ ਹੁੰਦਾ ਜੀ ਕੁਝ ਹੋਵੇ ਤਿੰਨ ਸਾਲ ਹੋ ਗਏ ਦੀ ਸਾਡੇ ਕਿਸੇ ਮੰਤਰੀ ਨੇ ਜਾਂ ਐਮਐਲ ਨੇ ਜਾਂ ਮੁੱਖ ਮੰਤਰੀ ਨੇ ਕਦੇ ਕਹਿ ਵੀ ਖਜ਼ਾਨਾ ਖਾਲੀ ਹੈ ਉਹ ਖਜ਼ਾਨਾ ਕਦੇ ਨਹੀਂ ਖਾਲੀ ਹੁੰਦਾ ਤੁਹਾਡੀਆਂ ਨੀਤਾਂ ਖਾਲੀ ਸੀ ਅਸਲ ਚ ਇਹਨਾਂ ਦੀਆਂ ਨੀਤਾਂ ਖਾਲੀ ਸੀ ਨੀਤਾਂ ਭਰੀਆਂ ਹੋਣ ਉਹ ਕਹਿੰਦੇ ਨੀਤਾਂ ਨੂੰ ਮਰਾਦਾ ਪੰਜਾਬੀ ਦੀ ਘਾਤ ਤਾਂ ਨੀਤਾਂ ਨੂੰ ਮਰਾਦਾ ਨੇ ਸੋ ਇਸ ਕਰਕੇ ਇੱਕ-ਇੱਕ ਕਾਲਜ ਬਣ ਰਿਹਾ ਹੈ ਇੱਕ ਹੁਸ਼ਿਆਰਪੁਰ ਕਾਲਜ ਬਣ ਰਿਹਾ ਹੈ ਇੱਕ ਕਪੂਰਥਲੇ ਬਣ ਰਿਹਾ ਇੱਕ ਮਲੇਰਕੋਟਲੇ ਇੱਕ ਸੰਗਰੂਰ ਸਾਡੇ ਬੱਚੇ ਯੂਕਰੇਨ ਜਾਂਦੇ ਸੀ ਐਮਬੀਬੀਐਸ ਕਰਨ ਯੂਕਰੇਨ ਨੂੰ ਲੜਾਈ ਲੱਗੀ ਤਾਂ ਬਹੁਤ ਸਾਰੇ ਬੱਚਿਆਂ ਨੂੰ ਉੱਥੋਂ ਲੈ ਕੇ ਆਉਣਾ ਪਿਆ ਕੱਢ ਕੇ ਐਥੇ ਕਿਉਂ ਨਹੀਂ ਕਰਦੇ ਅਸੀਂ ਐਮਬੀਬੀਐਸ ਸਾਨੂੰ ਇੱਥੇ ਮੌਕਾ ਕਿਉਂ ਨਹੀਂ ਮਿਲਦਾ ਵੀ ਪੜਨ ਦਾ ਸਕੂਲ ਆਫ ਐਮੀਨੈਂਸ ਖੁੱਲ ਰਹੇ ਨੇ ਸ਼ਾਨਦਾਰ ਸਕੂਲ ਨੇ ਟੀਚਰਾਂ ਨੂੰ ਬਾਹਰਲੇ ਮੁਲਕ ਚ ਫਿਨਲੈਂਡ ਤੇ ਸਿੰਗਾਪੁਰ ਦੋ ਇਹੋ ਜਿਹੇ ਕੰਟਰੀ ਨੇ ਜਿੱਥੇ ਟੀਚਰਾਂ ਨੂੰ ਟ੍ਰੇਨਿੰਗ ਦੇਣ ਦਾ ਬਹੁਤ ਵਧੀਆ ਕਮਾਲ ਦੇ ਤਰੀਕੇ ਨੇ ਅਕੈਡਮੀਆ ਨੇ ਐਸ ਵਕਤ ਜਿਸ ਵੇਲੇ ਆਪਾਂ ਖੜਕੜਕਲਾ ਚ ਖੜੇ ਹਾਂ ਐਸ ਵਕਤ ਆਪਣੇ 72 ਟੀਚਰ ਫਿਨਲੈਂਡ ਗਏ ਹੋਏ ਨੇ ਟ੍ਰੇਨਿੰਗ ਲੈਣ ਵਾਸਤੇ ਈਟੀਟੀ ਟੀਚਰ ਜਿਹੜੇ ਪ੍ਰਾਇਮਰੀ ਟੀਚਰ ਆ ਕੇ ਉਹ ਆਪਣੇ ਬੱਚਿਆਂ ਨੂੰ ਜਦੋਂ ਪੜ੍ਹਾਉਣਗੇ ਬੱਚਿਆਂ ਦਾ ਜਿਹੜਾ ਬੌਧਿਕ ਲੈਵਲ ਹੈ ਬੱਚਿਆਂ ਦਾ ਜਿਹੜਾ ਪੜ੍ਹਾਈ ਦਾ ਲੈਵਲ ਹੈ ਬਹੁਤ ਉੱਚਾ ਹੋਊਗਾ ਜੀ ਬਾਬਾ ਭੀਮਰਾਓਂ ਉਮੇਦਕਰ ਜੀ ਨੇ ਕਿਹਾ ਸੀ ਕਿ ਵਿੱਦਿਆ ਜਿਹੜੀ ਹੈ ਉਹ ਸ਼ੇਰਨੀ ਦੇ ਦੁੱਧ ਵਰਗੀ ਹੈ ਜਿਹੜਾ ਉਹਨੂੰ ਪੀ ਲਿਆ ਪੀ ਲੂਗਾ ਉਹ ਦਹਾੜੂਗਾ ਹੀ ਦਹਾੜੂਗਾ ਸੋ ਇਸ ਕਰਕੇ ਉਹਨੇ ਖੁਦ ਕਿੰਨੀ ਗਰੀਬੀ ਚੋਂ ਨਿਕਲ ਕੇ ਇੰਨੀਆਂ ਡਿਗਰੀਆਂ ਲਈਆਂ ਇੰਨੀਆਂ ਪੀ ਐਚ ਡੀਆਂ ਕੀਤੀਆਂ ਉਹ ਇੱਕ ਬਹੁਤ ਵੱਡੀ ਹਾਲਾਂਕਿ ਜਦੋਂ ਸਕੂਲ ਪੜਦੇ ਸੀ ਉਹਨੂੰ ਕਲਾਸ 'ਚ ਨਹੀਂ ਬਿਠਾਣ ਦਿੰਦੇ ਸੀ ਉਸ ਵੇਲੇ ਸ਼ੂਆ ਸ਼ਾਤ ਬਹੁਤ ਜ਼ਿਆਦਾ ਭੇਦਭਾਵ ਹੁੰਦਾ ਸੀ ਪਰ ਜਿਹਨੇ ਜਿਹਨੇ ਪੜਨ ਜਿਹਦੇ ਜਨੂਨ ਹੈ ਉਹਨੇ ਕਿਤੇ ਨਾ ਕਿਤੇ ਉਹ ਕਹਿੰਦਾ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ ਜਿਹਦੇ ਜਨੂਨ ਹੈ ਉਹਨੂੰ ਫਿਰ ਕੁਛ ਨਾ ਕੁਛ ਹਾਸਲ ਕਰਕੇ ਰਹਿੰਦਾ ਉਹ ਬੰਦਾ ਸੁਣੇ ਸਾਡੇ ਜਿੰਨੇ ਵੀ ਸਟੇਜ ਦੇ ਪ੍ਰਬੰਧਕ ਨੇ ਜਿਨ੍ਹਾਂ ਨੇ ਪ੍ਰਬੰਧ ਕੀਤਾ ਆਰਟਿਸਟ ਸਹਿਬਾਨ ਵੀ ਆਏ ਹੋਏ ਨੇ ਉਹਨਾਂ ਨੇ ਤੁਹਾਡਾ ਇੰਟਰਟੇਨਮੈਂਟ ਕੀਤਾ ਔਰ ਮੈਂ ਤਾਂ ਜਦੋਂ ਵੀ ਟਾਈਮ ਮਿਲਦਾ ਸੀ ਕਲਾਕਾਰ ਦੇ ਤੌਰ ਤੇ ਵੀ ਕਦੇ ਇੱਧਰ ਆਉਣ ਦਾ ਮੈਂ ਤਾਂ ਮੱਥਾ ਟੇਕ ਕੇ ਜਾਂਦੇ ਜਾਂਦਾ ਸੀ ਤੇ ਅੱਜ ਵੀ ਉਹਨਾਂ ਨੂੰ ਸਜਦਾ ਕਰਦੇ ਆ ਪਿਲੋਂ ਪਿਆਰ ਕਰਦੇ ਆ ਉਹਨਾਂ ਨੂੰ ਕਿ ਉਹਨਾਂ ਨੇ ਕੁਰਬਾਨੀਆਂ ਕਰਕੇ ਅੱਜ ਆਜ਼ਾਦੀ ਦਾ ਨਿਗ ਮਾਰ ਰਹੇ ਆ ਬਾਕੀ ਕਈ ਜੀਜਾ ਨੂੰ ਟਾਈਮ ਲੱਗ ਜਾਂਦਾ ਹੈ 72 ਸਾਲ ਪੁਰਾਣਾ 75 ਸਾਲ ਪੁਰਾਣਾ ਸਿਸਟਮ ਠੀਕ ਕਰਨਾ ਹੈ ਦੋ ਤਿੰਨ ਸਾਲ ਚ ਠੀਕ ਨਹੀਂ ਹੋ ਸਕਦਾ ਜੇ ਕੋਈ ਜਿਹੜਾ ਫੀਤੇਆਂ ਵਾਲੇ ਬੂਟ ਨੇ ਜੇ ਉਹਦੇ ਤਿੰਨ ਚਾਰ ਦਿਨ ਫੀਤੇ ਨਾ ਖੋਲੀਏ ਆਪਾਂ ਨੂੰ ਚਮਚੇ ਦੀ ਡੰਡੀ ਪਾ ਕੇ ਜਾਂ ਕਿਸੇ ਸੂਏ ਦੇ ਨਾਲ ਜਾਂ ਕਿਸੇ ਤਿੱਖੀ ਚੀਜ਼ ਨਾਲ ਫਿਰ ਖੋਲਣੀ ਪੈਂਦੀ ਹੈ ਗੰਢ ਜੰਮ ਜਾਂਦੀ ਹੈ ਚਾਰ ਤਿੰਨ ਚਾਰ ਤਿੰਨ ਚਾਰ ਦਿਨ ਪੁਰਾਣੀ ਗੰਢ ਐ ਖੋਲਣੀ ਪੈਂਦੀ ਹੈ ਤੇ ਮੈਨੂੰ ਤਾਂ ਤੁਸੀਂ 75 ਸਾਲ ਪੁਰਾਣੇ ਬੂਟ ਫੜਾਏ ਹੋਏ ਨੇ ਵੀ ਖੋਲ ਪਾਈ ਇਹਨੂੰ ਖੋਲ ਹੀ ਜਾਂਦੇ ਆ ਲੱਭ ਹੀ ਜਾਂਦੇ ਆ ਸਿਰੇ ਲੱਭ ਵੀ ਗਏ ਨੀਤਾ ਸੱਚੀਆਂ ਨੇ ਥੋੜਾ ਜਿਹਾ ਵਕਤ ਲੱਗ ਜਾਂਦਾ ਪਰ ਐਕਸ਼ਨ ਲੈਣ ਨੂੰ ਅਸੀਂ ਟਾਈਮ ਨਹੀਂ ਲਾਉਂਦੇ ਔਰ ਕੋਈ ਆਮ ਪਬਲਿਕ ਦੇ ਹੱਕ 'ਚ ਹੀ ਫੈਸਲੇ ਹੋਣਗੇ ਕੋਈ ਫਾਈਲ ਐਦਾਂ ਦੀ ਮੈਂ ਸਾਈਨ ਨਹੀਂ ਕਰਦਾ ਜਿਸ ਜਿਹਦਾ ਕੋਈ ਪਬਲਿਕ ਨੂੰ ਨੁਕਸਾਨ ਹੁੰਦਾ ਹੋਵੇ ਫਾਇਦੇ ਵਾਲੀ ਸਾਈਨ ਤਾਂ ਮੈਂ ਮੈਥੋਂ ਜਦੋਂ ਮਰਜ਼ੀ ਕਰਾ ਲਓ ਨੁਕਸਾਨ ਆਣੀਆਂ ਜੇ ਕੋਈ ਪਬਲਿਕ ਨੂੰ ਕੋਈ ਬੋਝ ਪੈਂਦਾ ਇਹੋ ਜਿਹਾ ਕੁਝ ਅਸੀਂ ਸਾਇਨੀ ਨਹੀਂ ਕਰਦੇ ਸੋ ਪਰਮਾਤਮਾ ਸਮੱਤ ਬਖਸ਼ੇ ਅਰਦਾਸ ਇਹੀ ਕਰਦੇ ਆ ਕਿ ਜਿਸ ਕੰਮ ਲਈ ਜਿਸ ਜ਼ਿੰਮੇਵਾਰੀ ਨੂੰ ਲੋਕਾਂ ਨੇ ਸਾਨੂੰ ਦਿੱਤੀ ਹੈ ਭਾਰੀ ਜ਼ਿੰਮੇਵਾਰੀ ਉਹ ਕੰਮ ਜਿਹੜਾ ਕਰਦੇ ਰਹੀਏ ਸਮੱਤ ਬਖਸ਼ੇ ਬਲ ਬਖਸ਼ੇ ਪਰਮਾਤਮਾ ਸ਼ਹੀਦਾਂ ਦਾ ਆਸ਼ੀਰਵਾਦ ਰਵੇ ਗੁਰੂਆਂ ਦਾ ਆਸ਼ੀਰਵਾਦ ਰਵੇ ਤਾਂ ਅਸੀਂ ਰੰਗਲਾ ਪੰਜਾਬ ਬਣੂੰਗਾ ਬੜੀ ਜਲਦੀ ਪੰਜਾਬ ਦੇਸ਼ ਦਾ ਨੰਬਰ 1 ਸੂਬਾ ਬਣੂੰਗਾ ਇਹ ਮੇਰੀ ਗੱਲ ਯਾਦ ਰੱਖ ਲਿਓ